ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਪਰਮਾਤਮਾ ਜੀ ਕਿਹੋ ਜਿਹੇ ਲੋਕਾਂ ਨੂੰ ਪਸੰਦ ਕਰਦੇ ਹਨ ਜਿਨ੍ਹਾਂ ਦੇ ਉੱਪਰ ਉਹ ਬਹੁਤ ਛੇਤੀ ਮਿਹਰ ਵੀ ਕਰ ਦਿੰਦੇ ਹਨ ਤੇ ਉਹਨਾਂ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਹਮੇਸ਼ਾ ਲਈ ਰੱਖ ਦਿੰਦੇ ਹਨ। ਉਹਨਾਂ ਵਿਅਕਤੀਆਂ ਦੀਆਂ ਕਿਹੜੀਆਂ ਸੱਤ ਨਿਸ਼ਾਨੀਆਂ ਹਨ ਜਿਹੜੇ ਲੋਕ ਪਰਮਾਤਮਾ ਨੂੰ ਬਹੁਤ ਜ਼ਿਆਦਾ ਪਸੰਦ ਹਨ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਵੀ ਹਮੇਸ਼ਾ ਲਈ ਬਣ ਜਾਵੇ। ਸਾਧ ਸੰਗਤ ਜੀ, ਇਸ ਦੁਨੀਆ ਵਿੱਚ ਅਨੇਕਾਂ ਕਿਸਮਾਂ ਦੇ ਮਨੁੱਖ ਹਨ। ਕੁਝ ਚੰਗੇ ਹਨ ਤੇ ਕੁਝ ਚੰਗੇ ਬਣਨ ਦੀ ਰਾਹ ਤੇ ਚੱਲ ਰਹੇ ਹਨ। ਬੁਰਾ ਅਸੀਂ ਇਸ ਲਈ ਕਿਸੇ ਨੂੰ ਵੀ ਨਹੀਂ ਕਹਿ ਰਹੇ ਕਿਉਂਕਿ ਸਾਡਾ ਇਹ ਮੰਨਣਾ ਹੈ ਬੁਰਾ ਅਸਲ ਵਿੱਚ ਤਾਂ ਕੋਈ ਵੀ ਨਹੀਂ ਹੈ। ਜਿਹੜਾ ਮਨੁੱਖ ਬੁਰਾਈ ਕਰਦਾ ਹੈ ਉਸ ਨੂੰ ਚੰਗਿਆਈ ਦਾ ਤਾਂ ਗਿਆਨ ਹੀ ਨਹੀਂ ਹੈ, ਇਸ ਲਈ ਉਹ ਕਿਸੇ ਦੀ ਬੁਰਾਈ ਕਰਨ ਵਿੱਚ ਹੀ ਲੱਗਾ ਰਹਿੰਦਾ ਹੈ। ਅੱਜ ਅਸੀਂ ਜਾਣਾਂਗੇ ਜੀ ਚੰਗੇ ਇਨਸਾਨਾਂ ਦੀਆਂ ਸੱਤ ਇਹੋ ਜਿਹੀਆਂ ਨਿਸ਼ਾਨੀਆਂ ਜੋ ਗੁਰਬਾਣੀ ਵਿੱਚ ਵੀ ਦੱਸੀਆਂ ਗਈਆਂ ਹਨ ਕਿ ਜੇਕਰ ਉਹਨਾਂ ਦੇ ਵਿੱਚ ਇਹ ਨਿਸ਼ਾਨੀਆਂ ਹਨ ਤਾਂ ਉਹ ਪਰਮਾਤਮਾ ਨੂੰ ਬਹੁਤ ਹੀ ਛੇਤੀ ਪਾ ਲੈਂਦੇ ਹਨ, ਭਾਵ ਕਿ ਉਹਨਾਂ ਨੂੰ ਪਰਮਾਤਮਾ ਦੀ ਮਿਹਰ ਬਹੁਤ ਜਲਦੀ ਹੋ ਜਾਂਦੀ ਹੈ। ਸਭ ਤੋਂ ਪਹਿਲੀ ਨਿਸ਼ਾਨੀ ਹੈ ਜੀ ਆਦਰ ਸਤਿਕਾਰ ਕਰਨ ਦੀ ਭਾਵਨਾ। ਸਾਧ ਸੰਗਤ ਜੀ, ਹਮੇਸ਼ਾ ਅਸੀਂ ਇੱਦਾਂ ਮੰਨਦੇ ਹਾਂ ਅਤੇ ਸਮਝਦੇ ਹਾਂ ਕਿ ਜੋ ਮਨੁੱਖ ਸਾਡੀ ਇੱਜ਼ਤ ਨਹੀਂ ਕਰਦਾ, ਸਾਨੂੰ ਆਦਰ ਸਤਿਕਾਰ ਨਹੀਂ ਦਿੰਦਾ, ਸਾਡੀ ਬੇਇੱਜ਼ਤੀ ਕਰਦਾ ਹੈ, ਸਾਡਾ ਮਖੌਲ ਉਡਾਉਂਦਾ ਹੈ, ਸਾਡੇ ਨਾਲ ਬੁਰਾ ਵਿਵਹਾਰ ਕਰਦਾ ਹੈ, ਅਸੀਂ ਵੀ ਉਸ ਦੇ ਨਾਲ ਇਸ ਤਰ੍ਹਾਂ ਦਾ ਹੀ ਵਿਵਹਾਰ ਕਰਾਂਗੇ, ਉਸ ਨਾਲ ਬੁਰਾ ਸਲੂਕ ਹੀ ਕਰਾਂਗੇ, ਅਸੀਂ ਵੀ ਉਸ ਨੂੰ ਇੱਜ਼ਤ ਨਹੀਂ ਦੇਵਾਂਗੇ। ਪਰ ਸਾਧ ਸੰਗਤ ਜੀ, ਫਿਰ ਸਾਡੇ ਤੇ ਉਸ ਦੇ ਵਿਚਕਾਰ ਕੀ ਫਰਕ ਰਹਿ ਜਾਵੇਗਾ? ਫਿਰ ਤਾਂ ਅਸੀਂ ਵੀ ਉਸ ਦੇ ਨਾਲ ਦੇ ਹੀ ਬਣ ਜਾਂਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਨੁਸਾਰ ਇੱਦਾਂ ਤਾਂ ਸੋਚਣਾ ਵੀ ਗਲਤ ਹੈ, ਨਾਲ ਅਸੀਂ ਆਪਣਾ ਹੀ ਨੁਕਸਾਨ ਕਰ ਲੈਂਦੇ ਹਾਂ ਅਤੇ ਆਪਣਾ ਸੁੱਖ ਚੈਨ ਖਤਮ ਹੀ ਕਰ ਦਿੰਦੇ ਹਾਂ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਆਪਸ ਕੋ ਜੋ ਜਾਣੈ ਨੀਚਾ, ਸੋ ਗਨੀਐ ਸਭ ਤੇ ਉੱਚਾ। ਮਤਲਬ ਕਿ ਜੋ ਆਪਣੇ ਆਪ ਨੂੰ ਸਭ ਤੋਂ ਨੀਵਾਂ ਸਮਝਦਾ ਹੈ, ਆਪਣੇ ਆਪ ਨੂੰ ਨਿਮਰਤਾ ਵਿੱਚ ਰੱਖਦਾ ਹੈ, ਉਹ ਸਭ ਨੂੰ ਇੱਜ਼ਤ ਦੇਣ ਵਾਲਾ ਹੁੰਦਾ ਹੈ, ਸਭ ਨੂੰ ਰਿਸਪੈਕਟ ਦੇਣ ਵਾਲਾ ਹੁੰਦਾ ਹੈ। ਉਸ ਨੂੰ ਹੀ ਉਸ ਮਨੁੱਖ ਤੋਂ ਸਭ ਤੋਂ ਉੱਚਾ ਮੰਨਿਆ ਜਾਂਦਾ ਹੈ। ਇਸ ਲਈ ਸਾਧ ਸੰਗਤ ਜੀ, ਦੂਜਿਆਂ ਨੂੰ ਇੱਜ਼ਤ ਦਿਓ, ਚਾਹੇ ਉਹ ਗਰੀਬ ਹਨ ਜਾਂ ਅਮੀਰ ਹਨ, ਜਾਂ ਛੋਟੇ ਹਨ ਜਾਂ ਵੱਡੇ ਹਨ, ਅਤੇ ਨੇਕ ਮਨੁੱਖ ਦੀ ਇਹ ਸਭ ਤੋਂ ਵੱਡੀ ਤੇ ਪਹਿਲੀ ਨਿਸ਼ਾਨੀ ਹੁੰਦੀ ਹੈ। ਹੁਣ ਗੱਲ ਕਰਦੇ ਹਾਂ ਜੀ ਦੂਸਰੀ ਨਿਸ਼ਾਨੀ ਬਾਰੇ। ਦੂਜੀ ਨਿਸ਼ਾਨੀ ਦੱਸਦੀ ਹੈ ਜੀ ਵਫਾਦਾਰ, ਵਫਾਦਾਰੀ ਕਿਸੇ ਦੇ ਨਾਲ ਨਿਭਾਉਣੀ। ਸਾਧ ਸੰਗਤ ਜੀ, ਅੱਜ ਕੱਲ੍ਹ ਜੇ ਇਨਸਾਨ ਆਪਣੇ ਆਲੇ ਦੁਆਲੇ ਕਿਸੇ ਚੀਜ਼ ਦੀ ਜੇ ਕਮੀ ਦੇਖਦਾ ਹੈ ਜਾਂ ਮਹਿਸੂਸ ਕਰਦਾ ਹੈ ਤੇ ਉਹ ਹੈ ਜੀ ਵਫਾਦਾਰੀ। ਤੁਸੀਂ ਵੇਖਿਆ ਹੀ ਹੋਵੇਗਾ ਕਿ ਅੱਜ ਦੇ ਸਮੇਂ ਵਿੱਚ ਵਫਾਦਾਰੀ ਬਹੁਤ ਹੀ ਮੁਸ਼ਕਿਲ ਦੇ ਨਾਲ ਮਿਲਦੀ ਹੈ। ਅੱਜ ਦੇ ਸਮੇਂ ਵਿੱਚ ਕੋਈ ਵੀ ਕਿਸੇ ਉੱਤੇ ਭਰੋਸਾ ਨਹੀਂ ਕਰਦਾ। ਸਭ ਦੇ ਮਨ ਅਤੇ ਦਿਮਾਗ ਸ਼ੱਕ ਅਤੇ ਵਹਿਮਾਂ ਦੇ ਨਾਲ ਭਰੇ ਹੋਏ ਹਨ। ਮਤਲਬ ਕਿ ਕੋਈ ਕਿਸੇ ਦਾ ਵਫਾਦਾਰ ਹੈ ਹੀ ਨਹੀਂ ਤੇ ਨਾ ਹੀ ਕੋਈ ਬਣ ਕੇ ਰਹਿਣਾ ਚਾਹੁੰਦਾ ਹੈ। ਹਰ ਕੋਈ ਕਿਸੇ ਨਾ ਕਿਸੇ ਤੋਂ ਧੋਖਾ ਖਾ ਕੇ ਬੈਠਾ ਹੋਵੇਗਾ ਜਾਂ ਦੇ ਰਿਹਾ ਹੋਵੇਗਾ। ਵੈਸੇ ਵੇਖਿਆ ਜਾਵੇ ਤਾਂ ਵਫਾਦਾਰੀ ਕਿਸੇ ਵੀ ਇਨਸਾਨ ਨੂੰ ਸੱਚਾ ਇਨਸਾਨ ਬਣਾ ਦਿੰਦੀ ਹੈ। ਭਰੋਸਾ ਅਤੇ ਵਫਾਦਾਰੀ ਹੀ ਮਨੁੱਖ ਨੂੰ ਆਪਸ ਦੇ ਕਿਸੇ ਵੀ ਰਿਸ਼ਤੇ ਵਿੱਚ ਬੰਨ੍ਹ ਕੇ ਰੱਖਦੀ ਹੈ। ਇਸ ਲਈ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਸਾਰ ਵਫਾਦਾਰੀ ਵੀ ਇੱਕ ਨੇਕ ਅਤੇ ਸੱਚੇ ਮਨੁੱਖ ਦੀ ਨਿਸ਼ਾਨੀ ਹੁੰਦੀ ਹੈ। ਹੁਣ ਗੱਲ ਕਰਦੇ ਹਾਂ ਜੀ ਤੀਜੀ ਨਿਸ਼ਾਨੀ ਦੇ ਬਾਰੇ ਵਿੱਚ। ਤੀਜੀ ਨਿਸ਼ਾਨੀ ਮਤਲਬ ਕਿ ਮਨ ਵਿੱਚ ਸਕੂਨ ਅਤੇ ਸ਼ਾਂਤੀ ਦਾ ਹੋ ਜਾਣਾ। ਸਾਧ ਸੰਗਤ ਜੀ, ਇੱਕ ਨੇਕ ਅਤੇ ਸੱਚੇ ਮਨੁੱਖ ਦਾ ਮਨ ਹਮੇਸ਼ਾ ਸ਼ਾਂਤ ਰਹਿੰਦਾ ਹੈ। ਉਹ ਭਾਵੇਂ ਰੌਲੇ ਰੱਪੇ ਪੈਣ ਵਾਲੀ ਜਗ੍ਹਾ ਤੇ ਹੀ ਕਿਉਂ ਨਾ ਹੋਵੇ, ਉਸ ਦਾ ਮਨ ਉੱਥੇ ਵੀ ਸ਼ਾਂਤ ਹੀ ਰਹੇਗਾ। ਚਾਹੇ ਉਸ ਦੇ ਸਾਹਮਣੇ ਕੋਈ ਝਗੜ ਰਿਹਾ ਹੋਵੇ ਜਾਂ ਭਾਵੇਂ ਉਸ ਨੂੰ ਹੀ ਕੋਈ ਗਾਲ ਮੰਦਾ ਕਰ ਰਿਹਾ ਹੋਵੇ, ਪਰ ਉਹ ਮਨੁੱਖ ਹਮੇਸ਼ਾ ਲਈ ਸ਼ਾਂਤ ਹੀ ਰਹੇਗਾ। ਉਹ ਉਸ ਨੂੰ ਮਨਮੁਖ ਸਮਝੇਗਾ, ਪਰ ਆਪਣੇ ਆਪ ਨੂੰ ਉਸ ਵਰਗਾ ਨਹੀਂ ਬਣਾਵੇਗਾ। ਉਸ ਦਾ ਆਪਣੇ ਵਾਹਿਗੁਰੂ ਅਤੇ ਗੁਰੂ ਤੇ ਮਨ ਇਕਾਗਰ ਰਹਿੰਦਾ ਹੈ। ਉਸ ਦੇ ਕਰਮ ਵੀ ਚੰਗੇ ਹੁੰਦੇ ਹਨ ਤੇ ਉਹ ਬਿਲਕੁਲ ਦੁਨਿਆਵੀ ਪਖੰਡਾਂ ਤੋਂ ਦੂਰ ਰਹਿੰਦਾ ਹੈ। ਗੁਰਬਾਣੀ ਵਿੱਚ ਕਿਹਾ ਗਿਆ ਹੈ ਕਿ ਜੋ ਆਪਣੇ ਪ੍ਰਭੂ ਅਤੇ ਗੁਰੂ ਤੇ ਹਮੇਸ਼ਾ ਹੁਕਮ ਦੇ ਅੰਦਰ ਰਹਿੰਦਾ ਹੈ, ਉਹ ਪਰਮਾਤਮਾ ਦੇ ਹੁਕਮਾਂ ਨੂੰ ਮੰਨਦਾ ਹੈ, ਉਸ ਦਾ ਮਨ ਆਪਣੇ ਆਪ ਹੀ ਸ਼ਾਂਤ ਹੋ ਜਾਂਦਾ ਹੈ ਅਤੇ ਮਨ ਦੇ ਸ਼ਾਂਤ ਹੋਣ ਨਾਲ ਉਸ ਦੇ ਸਾਰੇ ਹੀ ਕੰਮ ਆਪੇ ਹੀ ਪਰਮਾਤਮਾ ਸਿਰੇ ਚੜ੍ਹਾ ਦਿੰਦੇ ਹਨ ਤੇ ਪੁੰਨ ਉਸ ਦਾ ਬਣਨ ਲੱਗ ਜਾਂਦਾ ਹੈ ਤੇ ਉਹ ਮਨੁੱਖ ਵੀ ਇੱਕ ਚੰਗਾ ਮਨੁੱਖ ਬਣ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਜੀ ਚੌਥੀ ਨਿਸ਼ਾਨੀ ਦੇ ਬਾਰੇ, ਜ਼ਿੰਮੇਵਾਰ ਹੋਣਾ। ਸਾਧ ਸੰਗਤ ਜੀ, ਚੌਥੀ ਨਿਸ਼ਾਨੀ ਇੱਕ ਚੰਗੇ ਮਨੁੱਖ ਦੀ ਹੁੰਦੀ ਹੈ ਕਿ ਜੇਕਰ ਉਹ ਜ਼ਿੰਮੇਵਾਰ ਹੋਵੇ। ਗੁਰਬਾਣੀ ਕਹਿੰਦੀ ਹੈ ਕਿ ਅਸਲ ਸੂਰਮਾ, ਅਸਲ ਮਨੁੱਖ ਉਹੀ ਹੈ ਜੋ ਜੰਗ ਦੇ ਮੈਦਾਨ ਵਿੱਚੋਂ ਪਿੱਠ ਵਿਖਾ ਕੇ ਨਾ ਭੱਜੇ, ਸਗੋਂ ਡਟ ਕੇ ਅੱਗੇ ਹੋ ਕੇ ਆਪਣੇ ਜ਼ਿੰਮੇਵਾਰੀ ਦੇ ਨਾਲ ਮੁਕਾਬਲਾ ਕਰੇ। ਸਾਧ ਸੰਗਤ ਜੀ, ਇਹ ਸਾਡੀ ਜ਼ਿੰਦਗੀ ਵੀ ਇੱਕ ਯੁੱਧ ਦੀ ਤਰ੍ਹਾਂ ਹੈ। ਜੰਗ ਦਾ ਤਾਂ ਮੈਦਾਨ ਹੀ ਹੈ, ਇਸ ਵਿੱਚ ਵੀ ਸਾਨੂੰ ਰੋਜ਼ ਹਰ ਰੋਜ਼ ਲੜਨਾ ਝਗੜਨਾ ਪੈਂਦਾ ਹੈ ਤੇ ਆਪਣੀ ਜ਼ਿੰਮੇਵਾਰੀ ਫਿਰ ਵੀ ਨਿਭਾਉਣੀ ਪੈਂਦੀ ਹੈ। ਇਸ ਲਈ ਇੱਕ ਨੇਕ ਤੇ ਚੰਗਾ ਮਨੁੱਖ ਉਹੀ ਹੁੰਦਾ ਹੈ ਜੋ ਹਮੇਸ਼ਾ ਆਪਣੀਆਂ ਜ਼ਿੰਮੇਵਾਰੀਆਂ ਨੂੰ ਆਪਣਾ ਫਰਜ਼ ਸਮਝ ਕੇ ਨਿਭਾਉਂਦਾ ਹੈ, ਜੋ ਦੂਜਿਆਂ ਨਾਲ ਤੇ ਸਮਾਜ ਵਿੱਚ ਵੀ ਜ਼ਿੰਮੇਵਾਰੀ ਦੇ ਨਾਲ ਹੀ ਪੇਸ਼ ਆਉਂਦਾ ਹੈ। ਹੁਣ ਗੱਲ ਕਰਦੇ ਹਾਂ ਜੀ ਪੰਜਵੀਂ ਨਿਸ਼ਾਨੀ ਦੇ ਬਾਰੇ, ਮਤਲਬ ਕਿ ਹਰ ਇੱਕ ਦੀ ਜਿਹੜਾ ਕੋਈ ਮਨੁੱਖ ਮਦਦ ਕਰਦਾ ਹੋਵੇ। ਚੰਗਾ ਮਨੁੱਖ ਸਭ ਲਈ ਇੱਕੋ ਜਿਹਾ ਹੀ ਸੋਚਦਾ ਹੈ, ਦਾਨ ਪੁੰਨ ਕਰਦਾ ਹੈ, ਕਿਸੇ ਨਾਲ ਵੀ ਈਰਖਾ ਜਾਂ ਨਿੰਦਾ ਕੀਤੇ ਬਗੈਰ ਹੀ ਉਸ ਦੀ ਮਦਦ ਕਰਦਾ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਵੀ ਦੱਸਿਆ ਗਿਆ ਹੈ ਕਿ ਮਨ ਤੋਂ ਦਿਆਲੂ, ਦਇਆ ਅਤੇ ਚੰਗਾ ਸੋਚਣ ਵਾਲਾ ਮਨੁੱਖ ਹੀ ਸਭ ਦਾ ਭਲਾ ਕਰ ਸਕਦਾ ਹੈ। ਸਾਡੇ ਨਾਲ ਪਿਆਰ ਕਰਦਾ ਹੈ, ਖੁਦ ਮਿਹਨਤ ਨਾਲ ਕਮਾਉਂਦਾ ਹੈ ਤੇ ਆਪਣੀ ਕਮਾਈ ਦਾ ਕੁਝ ਦਸਵੰਧ ਵਜੋਂ ਕੁਝ ਹਿੱਸਾ ਜ਼ਰੂਰਤਮੰਦਾਂ ਵਿੱਚ ਵੀ ਵੰਡਦਾ ਹੈ। ਇਹ ਵੀ ਇੱਕ ਚੰਗੇ ਮਨੁੱਖ ਦੀ ਨਿਸ਼ਾਨੀ ਹੈ ਜੋ ਕਿ ਪਰਮਾਤਮਾ ਨੂੰ ਬਹੁਤ ਜ਼ਿਆਦਾ ਪਸੰਦ ਹੈ। ਪਰਮਾਤਮਾ ਉਸ ਨੂੰ ਹੋਰ ਜ਼ਿਆਦਾ ਮਿਹਰ ਵਰਤਾਉਂਦੇ ਹਨ। ਅਗਲੀ ਨਿਸ਼ਾਨੀ, ਛੇਵੀਂ ਨਿਸ਼ਾਨੀ ਜੀ। ਛੇਵੀਂ ਨਿਸ਼ਾਨੀ ਮਤਲਬ ਕਿ ਆਸ਼ਾਵਾਦੀ ਹੋਣਾ। ਸਾਧ ਸੰਗਤ ਜੀ, ਮਨੁੱਖ ਦਾ ਨਿਰਾਸ਼ ਅਤੇ ਦੁੱਖਾਂ ਵਿੱਚ ਡੁੱਬੇ ਰਹਿਣਾ ਅੱਜ ਕੱਲ੍ਹ ਜਿਵੇਂ ਆਮ ਹੀ ਹੋ ਗਿਆ ਹੈ, ਕਿਉਂਕਿ ਅਸੀਂ ਦਿਨੋਂ ਦਿਨ ਧਰਮ ਅਤੇ ਕਰਮ ਤੋਂ ਦੂਰ ਹੁੰਦੇ ਜਾ ਰਹੇ ਹਾਂ। ਇਹੋ ਜਿਹੇ ਸਮੇਂ ਵਿੱਚ ਆਪਣੇ ਅੰਦਰੋਂ ਭਰੋਸਾ ਤੇ ਉਮੀਦ ਦੀ ਜੋਤ ਜਗਾਈ ਰੱਖਣਾ ਕਿਸੇ ਅੰਮ੍ਰਿਤ ਜਲ ਤੋਂ ਘੱਟ ਨਹੀਂ ਹੈ। ਗੁਰਬਾਣੀ ਕਹਿੰਦੀ ਹੈ ਕਿ ਮਨੁੱਖ ਦਾ ਹਰ ਕਾਰਜ ਸਿਰੇ ਚੜ੍ਹ ਜਾਂਦਾ ਹੈ, ਪੂਰਾ ਹੋ ਜਾਂਦਾ ਹੈ, ਜਦੋਂ ਅਸੀਂ ਆਪਣੇ ਮਨ ਨੂੰ ਅਤੇ ਖੁਦ ਨੂੰ ਪ੍ਰਭੂ ਅੱਗੇ ਭੇਟ ਕਰ ਦਿੰਦੇ ਹਾਂ। ਅਸੀਂ ਆਸ਼ਾਵਾਦੀ ਬਣ ਜਾਂਦੇ ਹਾਂ, ਭਾਵ ਕਿ ਲੋਕਾਂ ਲਈ ਮਿਸਾਲ ਬਣ ਜਾਂਦੇ ਹਾਂ, ਕਿਉਂਕਿ ਭਗਤ ਨੂੰ ਪਤਾ ਹੁੰਦਾ ਹੈ ਕਿ ਇਹ ਸਭ ਕੁਝ ਵਾਹਿਗੁਰੂ ਪਰਮੇਸ਼ਰ ਆਪ ਹੀ ਕਰ ਰਿਹਾ ਹੈ, ਅਸੀਂ ਤੇ ਸਿਰਫ ਜਰੀਆ ਹੁੰਦੇ ਹਾਂ। ਇਸ ਦੇ ਵਿੱਚ ਦੁੱਖ ਕਾਹਦਾ ਮੰਨਣਾ। ਅਗਲੀ ਨਿਸ਼ਾਨੀ ਜੀ, ਸੱਤਵੀਂ ਨਿਸ਼ਾਨੀ। ਸੱਤਵੀਂ ਨਿਸ਼ਾਨੀ ਉਹ ਕਿਹੜੀ ਹੈ ਮਨੁੱਖ ਦੀ ਜਿਹੜੀ ਪਰਮਾਤਮਾ ਨੂੰ ਬਹੁਤ ਜ਼ਿਆਦਾ ਪਸੰਦ ਹੈ? ਕਿਸੇ ਮਨੁੱਖ ਦਾ ਵਿਵੇਕਸ਼ੀਲ ਹੋਣਾ। ਸਾਧ ਸੰਗਤ ਜੀ, ਮਨੁੱਖ ਅੰਦਰ ਇਹ ਗੁਣ ਹੋਣਾ ਬਹੁਤ ਜ਼ਰੂਰੀ ਹੈ, ਤਾਂ ਹੀ ਉਹ ਜ਼ਿੰਦਗੀ ਦੇ ਜ਼ਰੂਰੀ ਅਤੇ ਮਹੱਤਵਪੂਰਨ ਫੈਸਲੇ ਲੈ ਸਕਦਾ ਹੈ, ਸਹੀ ਅਤੇ ਗਲਤ ਦੀ ਪਰਖ ਕਰ ਸਕਦਾ ਹੈ। ਉਸ ਦੇ ਅੰਦਰ ਦਿਮਾਗ ਰੂਪੀ ਇੱਕ ਇਹੋ ਜਿਹਾ ਗਿਆਨ ਆ ਜਾਂਦਾ ਹੈ ਜੋ ਉਸ ਨੂੰ ਸੱਚ ਦੇ ਮਾਰਗ ਤੇ ਚੱਲਣ ਲਈ ਮਜਬੂਰ ਕਰ ਦਿੰਦਾ ਹੈ। ਸੱਚ ਦੇ ਅਤੇ ਰੱਬੀ ਮਾਰਗ ਤੇ ਉਹ ਤੁਰ ਪੈਂਦਾ ਹੈ। ਸਾਧ ਸੰਗਤ ਜੀ, ਇਹ ਸਨ ਉਹ ਸੱਤ ਗੁਣ ਜਿਹੜੇ ਮਨੁੱਖ ਦੇ ਅੰਦਰ ਹੋਣੇ ਹੀ ਚਾਹੀਦੇ ਹਨ। ਗੁਰੂ ਗ੍ਰੰਥ ਸਾਹਿਬ ਜੀ ਅੰਦਰ ਇਹੋ ਜਿਹੇ ਅਣਗਿਣਤ ਬੇਅੰਤ ਗੁਣ ਹਨ ਜੋ ਤੁਸੀਂ ਆਪਣੇ ਜੀਵਨ ਵਿੱਚ ਧਾਰਨ ਕਰ ਸਕਦੇ ਹੋ। ਇਹਨਾਂ ਗੁਣਾਂ ਨੂੰ ਧਾਰਨ ਕਰਨ ਨਾਲ ਤੁਹਾਡੀ ਜ਼ਿੰਦਗੀ ਵੀ ਬਦਲ ਜਾਵੇਗੀ। ਤੁਹਾਡੀ ਜ਼ਿੰਦਗੀ ਤਾਂ ਬਦਲੇਗੀ ਹੀ ਬਦਲੇਗੀ, ਤੁਹਾਡੇ ਪਰਿਵਾਰ, ਤੁਹਾਡੇ ਰਿਸ਼ਤੇਦਾਰ, ਤੁਹਾਡਾ ਬਹੁਤ ਜ਼ਿਆਦਾ ਵਧੀਆ ਉਹਨਾਂ ਦੇ ਉੱਪਰ ਪ੍ਰਭਾਵ ਪੈ ਜਾਵੇਗਾ।
ਕਿ ਉਹ ਮਨੁੱਖ ਬਹੁਤ ਵਧੀਆ ਹੈ, ਉਸ ਦਾ ਸੁਭਾਅ ਬਹੁਤ ਵਧੀਆ ਹੈ। ਉਹ ਆਪਣੇ ਬੱਚਿਆਂ ਨੂੰ ਤੁਹਾਡੀ ਮਿਸਾਲ ਦੇਣਗੇ ਕਿ ਤੁਸੀਂ ਵੀ ਉਸ ਵਰਗਾ ਬਣ ਜਾਓ। ਜੇਕਰ ਤੁਹਾਡੀ ਮਿਸਾਲ ਕਿਸੇ ਨੂੰ ਹੋਰ ਦੇ ਦਿੱਤੀ ਤਾਂ ਤੁਸੀਂ ਸਮਝ ਲੈਣਾ ਜੀ ਕਿ ਤੁਹਾਡੇ ਵਿੱਚ ਕਿੰਨੇ ਵਧੀਆ ਗੁਣ ਹਨ ਜੋ ਤੁਹਾਡੇ ਪਰਮਾਤਮਾ ਨੂੰ ਵੀ ਪਸੰਦ ਹੋਣਗੇ। ਹਰ ਇੱਕ ਦੇ ਨਾਲ ਇੱਕੋ ਇਹੋ ਜਿਹਾ ਵਿਹਾਰ ਬਣਾ ਕੇ ਰੱਖੋ ਕਿ ਕਿਸੇ ਨੂੰ ਕੋਈ ਵੀ ਨੀਚ ਦੀ ਭਾਵਨਾ ਦੇ ਨਾਲ ਨਾ ਦੇਖੋ। ਤੁਹਾਡੇ ਦਿਲ ਤੇ ਦਿਮਾਗ ਵਿੱਚੋਂ ਨਿਕਲ ਹੀ ਜਾਵੇ ਕਿ ਕੌਣ ਉੱਚਾ ਹੈ ਤੇ ਕੌਣ ਨੀਵਾਂ ਹੈ। ਜੇਕਰ ਤੁਸੀਂ ਆਪਣੇ ਮਨ ਦੀ ਭਾਵਨਾ ਨੂੰ ਇੱਥੇ ਇੱਕ ਸੈੱਟ ਕਰ ਲਓਗੇ ਤਾਂ ਤੁਹਾਨੂੰ ਕੋਈ ਵੀ ਆਪਣੇ ਤੋਂ ਉੱਚਾ ਤੇ ਕੋਈ ਵੀ ਆਪਣੇ ਤੋਂ ਨੀਵਾਂ ਦਿਖਾਈ ਹੀ ਨਹੀਂ ਦੇਵੇਗਾ। ਤੁਸੀਂ ਵੀ ਪਰਮਾਤਮਾ ਦੇ ਬਹੁਤ ਚੰਗੇ ਗੁਰਸਿੱਖ ਪ੍ਰਤੀਤ ਹੋ ਜਾਓਗੇ ਤੇ ਪਰਮਾਤਮਾ ਵੀ ਤੁਹਾਡੇ ਸਿਰ ਤੇ ਮਿਹਰ ਭਰਿਆ ਹਮੇਸ਼ਾ ਲਈ ਹੱਥ ਰੱਖ ਦੇਣਗੇ। ਜੇਕਰ ਤੁਸੀਂ ਕਿਸੇ ਦੀ ਮਦਦ ਕਰੋਗੇ ਤਾਂ ਪਰਮਾਤਮਾ ਤੁਹਾਡੀ ਮਦਦ ਕਰ ਦੇਣਗੇ। ਜਿਹੜੇ ਇਹ ਗੁਣ ਹਨ, ਇਹ ਬਹੁਤ ਹੀ ਬੇਅੰਤ ਗੁਣ ਹਨ ਜੋ ਤੁਸੀਂ ਆਪਣੇ ਜੀਵਨ ਵਿੱਚ ਧਾਰਨ ਕਰਨੇ ਹਨ ਤੇ ਨਾਲ ਹੀ ਇਸ ਜਨਮ ਨੂੰ ਤੁਸੀਂ ਆਪਣੇ ਨੂੰ ਸਫਲਾ ਬਣਾ ਲੈਣਾ ਹੈ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਮੇਰੀ ਵਧੀਆ ਲੱਗੀ ਹੋਵੇ ਜੀ ਤਾਂ ਲਾਈਕ ਵੀ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।